ਸਤਪਾਲ ਜੀ, ਅਹ ਕਿੰਨੇ ਬੱਚੇ ਆ ਤੁਹਾਡੇ?
ਮਾੜਾ ਉੱਚੀ ਬੋਲ।
ਬੱਚੇ ਜੀ ਚਾਰ ਸੀ।
ਅੱਛਾ, ਕੀ ਭਾਣਾ ਵਾਪਰ ਗਿਆ?
ਭਾਣਾ ਵਾਪਰਨਾ ਸਰ। ਬੱਚੇ ਇੱਕ ਲੜਕੀ ਠੀਕ ਨਹੀਂ ਸੀ, ਉਹਨੇ ਦਵਾਈ ਲੈਣੀ ਸੀ, ਕੁਛ ਆਪਦੇ ਸਕੂਲ ਦਾ ਸਮਾਨ ਲੈਣ ਗਿਆ ਸੀ।
ਹੂੰ।
ਸਵਾ ਸੱਤ ਦਾ ਵਕਤ ਆ ਸ਼ਾਮ ਦਾ।
ਹੂੰ।
ਬੱਚੇ ਜਾਂਦੇ ਪਿੱਛੋਂ ਗੱਡੀ ਵੱਜੀ ਆ ਤੇ ਗੱਡੀ ਨੇ ਫੇਂਕ ਕੇ ਸੱਟ ਤੇ ਬੱਚੇ।
ਹੂੰ। ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਇੱਕ ਥਾਂ।
ਕੀ ਕੀ ਨਾਮ ਹੈਗਾ ਸੀ ਬੱਚਿਆਂ ਦਾ?
ਰਿਤੂ, ਰੇਣੂਕਾ, ਆਰਵ।
ਹੂੰ। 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 ਤਾਂ ਹੁਣ ਇੱਕ ਬੱਚਾ ਹੀ ਰਹਿ ਗਿਆ। ਬੜਾ
ਕਿੱਥੇ ਜਾ ਰਹੇ ਸੀਗੇ?
ਥੋੜਾ ਪੰਜ ਦੋ ਕਿਲੋਮੀਟਰ ਤੇ ਜਾਣਾ ਸੀ ਉਹਨਾਂ, ਅੱਜ ਅੱਧਾ ਕਿਲੋਮੀਟਰ ਗਏ ਨੇ।
ਜੰਗਾਂ ਵਾਲੇ ਮੋੜ ਜਾਣਾ?
ਜੰਗਾਂ ਵਾਲੇ ਮੋੜ ਤੇ ਜਾਣਾ ਸੀ, ਪਿੰਡ ਪੂਰੇ ਕਲਾਂ।
ਇਹ ਕੀ ਕੀ ਲੈਣ ਜਾ ਰਹੇ ਸੀਗੇ ਜੀ?
ਕਾਪੀਆਂ ਕਿਤਾਬੀਆਂ ਆਪਦੀਆਂ ਤੇ ਇੱਕ ਬੱਚੀ ਨੇ ਦਵਾਈ ਲੈਣੀ ਸੀ।
ਹੂੰ।
ਆਪਦਾ ਸਕੂਲ ਦਾ ਹੀ ਸਮਾਨ ਲੈਣ ਗਏ ਸੀ।
ਅੱਛਾ, ਘਰੋਂ ਘਰੋਂ ਨਿਕਲੇ ਨੇ ਸਮਾਨ ਲੈਣ ਲਈ ਤੇ ਦਵਾਈ ਲੈਣ ਲਈ।
ਘਰੋਂ, ਹਾਂਜੀ।
ਹੂੰ।
ਤੇ ਗੱਡੀ ਮਗਰੋਂ ਚੜੀ
ਹੂੰ।
ਤੇ ਕੁਚਲ ਕੇ।
ਗੱਡੀ ਤੇਜ਼ ਰਫ਼ਤਾਰ ਸੀ? ਗੱਡੀ ਦੀ ਤੇਜ਼ ਰਫ਼ਤਾਰ?
ਤੇਜ਼ ਹੀ ਤੇਜ਼ ਸੀ ਜੀ।
ਹੂੰ। ਕੀ ਕੀ ਮੰਗ ਕਰਦੇ ਸੀਗੇ ਉਹ?
ਕਿੰਨਾ ਜੀ?
ਇਨਸਾਫ ਦੀ ਮੰਗ ਕਰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ,
ਹੂੰ।
ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਘਰ ਖਤਮ ਹੋ ਗਿਆ।
ਦੁਨੀਆ ਹੀ ਖਤਮ ਹੋ ਗਈ ਮੇਰੇ ਤੇ ਸਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਅਸੀਂ ਭੂਰੇ ਕਲਾਂ ਤੋਂ ਆਏ ਹਾਂ।
ਅਹ ਕੀ ਹੋਇਆ ਕੀ ਹੈ?
ਉਹ ਜੰਗਾਂ ਵਾਲੇ ਮੋੜ ਨੂੰ ਜਾ ਰਹੇ ਸੀਗੇ, ਮਗਰੋਂ ਕੈਂਟਰ ਵੱਜਿਆ ਜੀ ਉਹਨਾਂ ਦੇ।
ਕੀ ਹੋਇਆ ਕੀ, ਕਿਹਨਾਂ ਦੇ ਵੱਜਿਆ, ਕੌਣ ਹੈਗੇ ਸੀ?
ਉਹ ਆਪਣੇ ਪਿੰਡੋਂ ਸੀਗੇ ਜੀ, ਗਰੀਬ ਬਿਲਕੁਲ ਘਰ ਦੇ ਜੀ।
ਅੱਛਾ।
ਇੰਟੈਲੀਜੈਂਟ ਮੁੰਡੇ ਨੇ ਤਿੰਨੇ ਜਵਾਕ ਸੀ ਉਹਨਾਂ ਦੇ।
ਹਾਂ।
ਦੋ ਗੁੜੀਆ ਸੀਗੇ ਤੇ ਇੱਕ ਮੁੰਡਾ ਸੀਗਾ ਜੀ।
ਹੂੰ। ਅੱਛਾ।
ਦਸਵੀਂ 'ਚ ਮੁੰਡਾ ਹੋਣ ਹੋਇਆ ਜੀ, ਗੁੜੀਆ ਹੋਣੀ ਕੋਰਸ ਕਰਦੀਆਂ ਪਈਆਂ।
ਹਾਂ। ਅੱਛਾ, ਤੇ ਕਿਵੇਂ ਹੋਇਆ, ਕੀ ਕਰਨ ਜਾ ਰਹੇ ਹੈਗੇ ਸੀ, ਕਿੱਥੇ ਹੋਇਆ ਹਾਦਸਾ?
ਇਹ ਜੰਗਾਂ ਵਾਲੇ ਮੋੜ ਤੇ ਤੇ ਪਿੰਡ ਭੂਰੇ ਕਲਾਂ ਦੇ ਵਿਚਾਲੇ ਹੋਇਆ ਜੀ।
ਅੱਛਾ।
ਕੀ ਲੈਣ ਕੀ ਲਿਆ ਰਹੇ, ਕੀ ਲੈਣ ਜਾ ਰਹੇ?
ਅਸੀਂ ਦਵਾਈ ਦੂਈ ਲੈਣ ਜਾ ਰਹੇ ਸੀ ਗੁੜੀਆ ਦੀ।
ਦਵਾਈ ਲੈਣ ਜਾ ਤੇ ਕੀ ਵੱਜਿਆ ਕੀ ਪਿੱਛੋਂ?
ਕੈਂਟਰ ਵੱਜਿਆ ਜੀ ਮਗਰੋਂ।
ਕੀ ਤੇਜ਼ ਰਫ਼ਤਾਰ ਸੀ?
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਸੀ ਉਹਨਾਂ ਦੀ।
ਤੇ ਇਹ ਕਿੰਦੇ ਤੇ ਹੈਗੇ ਸੀਗੇ?
ਤੇ
ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੇ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਤ ਹੋ ਗਈ ਐਟ ਏ ਟਾਈਮ ਹੋਈ ਹੈ।
ਤਿੰਨਾਂ ਦੀ ਮੌਤ ਹੋ ਗਈ।
ਇਹ ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੋ ਪਰਿਵਾਰ ਦੇ ਜੀ।
ਪਰਿਵਾਰ ਦੇ ਵਿੱਚ ਹੋ- ਹੋਰ ਵੀ ਕੋਈ ਲੜਕਾ ਹੈਗਾ ਹੁਣ?
ਹਾਂਜੀ, ਇੱਕ ਲੈ ਇੱਕ ਰਹਿ ਗਿਆ ਜੀ ਉਹਨਾਂ ਦਾ ਭਰਾ।
ਅੱਛਾ, ਮਤਲਬ ਤਿੰਨ ਜਣਿਆਂ ਦੀ ਡੈਥ ਹੋ ਗਈ।
ਤਿੰਨ ਜਣਿਆਂ ਦੀ ਡੈਥ ਹੋ ਗਈ।
ਬੜੀ ਮੰਦਭਾਗੀ ਘਟਨਾ ਹੋਈ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਹੈ ਜੀ।
ਹੂੰ।
ਉਹ ਵੀ ਸਿਵਲਾਂ ਕਰਦੇ। ਅਸੀਂ ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਜੋ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਕੀ ਲੱਗਦੇ ਹੋ?
ਮੇਰਾ ਨਾਮ ਮੇਰਾ ਨਾਮ ਬਿੱਕਰ ਸਿੰਘ ਹੈ ਜੀ, ਮੈਂ ਪਿੰਡ ਦਾ ਜੀ ਬੀਜੇਪੀ ਵੱਲੋਂ ਹਾਂ ਜੀ।
ਵਸਨੀਕ ਹੋ?
ਹਾਂਜੀ ਹਾਂਜੀ।
ਹਾਂਜੀ ਸਰ ਜੀ, ਜੋ ਇੱਥੇ ਵਾਕਿਆ ਹੋਇਆ ਹੈ ਭੂਰਿਆਂ ਦੇ ਵਿੱਚ, ਤੇ ਉਸ ਤੇ ਕੀ ਪ੍ਰਸ਼ਾਸਨ ਕਾਰਵਾਈ ਕਰ ਰਹੀ ਹੈ ਜੀ, ਪੁਲਿਸ ਡਿਪਾਰਟਮੈਂਟ ਜੀ?
ਬ੍ਰਦਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਬੜੀ ਦੁੱਖ ਭਾਗੀ ਜਿਹੜੀ ਇਹ ਘਟਨਾ ਹੋਈ ਹੈ ਕਿ ਜਿਹੜਾ ਇੱਕ ਕੈਂਟਰ ਦੇ ਨਾਲ ਇੱਕ ਮੋਟਰਸਾਈਕਲ ਦੇ ਨਾਲ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਤਿੰਨ ਬੱਚੇ ਅ, ਦੀ ਜਾਨ ਚਲੀ ਗਈ ਹੈ, ਜਿਹਦੇ ਵਿੱਚ ਇੱਕ ਔਰਤ, ਦੋ ਬੱਚੇ ਹੈ, ਜਿਹੜੇ ਇੱਕੋ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੈ ਅਤੇ ਜਿਸ ਦੇ ਨਾਲ ਉਹਨਾਂ ਦਾ ਪਰਿਵਾਰ ਦੇ ਵਿੱਚ ਤਿੰਨਾਂ ਬੱਚਿਆਂ ਦਾ ਜਿਹੜਾ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਉਹਨਾਂ ਦੀ ਡੈਥ ਹੋ ਗਈ ਹੈ। ਅਤੇ ਪੁਲਿਸ ਵੱਲੋਂ ਜਿਹੜੀ ਹੈਗੀ ਹੈ, ਉਹਨਾਂ ਦੇ ਪੇਰੈਂਟਸ ਵੱਲੋਂ ਬਿਆਨ ਜਿਹੜੇ ਆ ਉਹ ਦਿੱਤੇ ਜਾ ਰਹੇ ਹੈ, ਜਿਨ੍ਹਾਂ ਦੀ ਹਾਲਤ ਅਜੇ ਨਾਜ਼ੁਕ ਹੈ, ਜਿਨ੍ਹਾਂ ਦੇ ਆਪਣੇ ਆਪ ਵੱਲੋਂ ਉਹ ਅਜੇ ਦ- ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਲੇਕਿਨ ਉਹਨਾਂ ਨੂੰ ਬਿਆਨ ਦੇਣ ਵਾਸਤੇ ਦਸ ਪੰਦਰਾਂ ਮਿੰਟ ਲੱਗ ਰਹੇ ਆ। ਆਫਟਰ ਦਸ ਮਿੰਟ ਅਸੀਂ ਉਹਨਾਂ ਦੇ ਬਿਆਨ ਲੈ ਕੇ ਅਤੇ ਦੋਸ ਜੋ ਵੀ ਐਕਸੀਡੈਂਟ ਪ੍ਰਤੀ ਜੋ ਬਿਆਨ ਦੇਣਗੇ, ਉਹਦੇ ਪ੍ਰਤੀ ਪਰਚਾ ਦਰਜ ਕਰਕੇ, ਦੋਸ਼ੀ ਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਕੇ ਡੈੱਡ ਬੋਡੀ ਇਹਨਾਂ ਦੇ ਸੰਸਕਾਰ ਵਾਸਤੇ ਹਵਾਲੇ ਕਰ ਦਿੱਤੀ ਜਾਵੇਗੀ। Thank you.